ਢਿੱਲੇ ਬੈਠੇ ਜੇ, ਕਦੋਂ ਦਾ ਕਹਿਣ ਡਈ ਵੀ ਪੈਸੇ ਉਹਨਾਂ ਨੂੰ ਦਿਓ। ਹੁਣ ਤੇ ਉਹਨਾਂ ਨੇ ਢਾਏ ਆ ਕਮਰੇ, ਉਹਨਾਂ ਨੂੰ ਚਾਹੀਦੇ ਆ। ਦਲਜੀਤ, ਮੇਰੀ ਸੁਣ ਲੈ ਗੱਲ, ਮੈਨੂੰ ਕਿਸੇ ਗੱਲ ਦਾ ਨਹੀਂ ਪਤਾ, ਆਪਣੇ ਡੈਡੀ ਨਾਲ ਗੱਲ ਕਰ। ਤੂੰ ਚੱਲ ਜਾਣਾ ਵਾ, ਮੈਨੂੰ ਝਿੜਕਾਂ ਪੈਣੀਆਂ ਮਗਰੋਂ।
ਇੱਧਰ ਫੜਾ ਗੱਡੀ ਦੀ ਚਾਬੀ।
ਉਹ ਕੀ ਕਰਨੀ ਤੁਸੀਂ?
ਤੈਨੂੰ ਮੈਂ ਕਹਿ ਤਾ ਨਾ, ਫੜਾ ਇੱਧਰ।
ਕੋਈ ਗੱਲ ਨਹੀਂ, ਮੈਨੂੰ ਤਾਂ ਗੁੱਸੇ ਹੋਣ ਡੇ ਹੋ ਨਾ, ਆਪ ਕਿੰਨੇ ਕੁ ਚੰਗੇ ਕੰਮ ਕਰਨ ਡੇ ਹੋ, ਲਵਲੀ ਦਾ ਘਰ ਬਰਬਾਦ ਕਰਨ ਡੇ ਤੁਸੀਂ, ਗੱਲਾਂ ਮਾਰਦੇ ਆ। ਕੋਈ ਗੱਲ ਨਹੀਂ, ਲਵਲੀ ਨੂੰ ਜਾ ਕੇ ਦੱਸਣਾ ਵਾ, ਜਿਹੜੇ ਪੈਸੇ ਲੈਣ ਚੱਲੇ ਆ ਉਹਨਾਂ ਨੂੰ ਵਿਆਜ ਪਤਾ ਕਿੰਨਾ ਲੱਗਣਾ ਵਾ।
ਢਿੱਲੇ ਬੈਠੇ ਜੇ, ਕਦੋਂ ਦਾ ਕਹਿਣ ਡਈ ਵੀ ਪੈਸੇ ਉਹਨਾਂ ਨੂੰ ਦਿਓ।
ਰਮਨ, ਐਵੇਂ ਨਾ ਏਡੀ ਕਾਹਲੀ ਕਰੀਦੀ ਹੁੰਦੀ, ਕੋਈ ਗੱਲ ਨਹੀਂ, ਪੈਸੇ ਦੇ ਹੀ ਦੇਣੇ ਆ।
ਕਾਹਲੀ ਕਿਉਂ ਨਹੀਂ ਕਰੀਦੀ ਹੁੰਦੀ? ਹੁਣ ਤੇ ਉਹਨਾਂ ਨੇ ਢਾਏ ਆ ਕਮਰੇ, ਉਹਨਾਂ ਨੂੰ ਚਾਹੀਦੇ ਆ। ਜਿਉਂ-ਜਿਉਂ ਢਿੱਲ ਪਾਓਗੇ ਨਾ, ਬੱਚਿਆਂ ਨੂੰ ਸਮਝ ਆਉਂਦੀ ਜਾਣੀ ਆ, ਮੁੜ ਕੇ ਸਾਡੇ ਹੱਥੋਂ ਉਹਨਾਂ ਨੇ ਨਿਕਲ ਜਾਣਾ ਜੇ। ਜੇ ਆ ਪੈਸੇ ਉਹਨਾਂ ਨੂੰ ਦਿੱਤੇ ਹੋਣਗੇ ਨਾ, ਸਾਡੀ ਗੱਲ ਥੱਲੇ ਰਹਿਣਗੇ।
ਮੇਰਾ ਪਤਾ ਕੀ ਇਰਾਦਾ ਵਾ, ਹੁਣ ਡਾਇਰੈਕਟ ਮੈਂ ਪੈਸੇ ਨਹੀਂ ਦੇ ਸਕਦਾ ਲਵਲੀ ਨੂੰ। ਮੇਰਾ ਇਰਾਦਾ ਜਤਿੰਦਰ ਨੂੰ ਕਰਾਂ ਫੋਨ ਵੀ ਤੂੰ ਕਹਿ ਵੀ ਮੇਰੇ ਕੋਲ ਪੈਸੇ ਹੋਰ ਵੀ ਮੰਗਣ ਡੇ ਆ, ਜੇ ਤੇ ਤੁਸੀਂ ਖਾਣੇ ਆ ਤੇ ਠੀਕ ਆ, ਨਹੀਂ ਤੇ ਮੈਂ ਹੋਰ ਕਿਸੇ ਨੂੰ ਦੇ ਦੇਣੇ ਜੀ।
ਹਾਂਜੀ, ਗੱਲ ਪਤਾ ਕੀ ਆ, ਪਿੰਡ ਵਿੱਚੋਂ ਲੋਕੀ ਸਕੀਮਾਂ ਦੇਣ ਵਾਲੇ ਬੜੇ ਜਾਣੇ ਹੁੰਦੇ ਆ, ਰਿਸ਼ਤੇਦਾਰੀ ਨਹੀਂ ਮਾਣ। ਫੁੱਫੜ ਹੀ ਉਹਨਾਂ ਦਾ ਵੇਖੋ ਕਿੱਦਾਂ ਗੱਲਾਂ ਕਰਦਾ ਵਾ, ਉਹਨੇ ਆਪਣੇ ਪੱਲਿਓਂ ਤਾਂ ਕੁਛ ਨੀ ਗਾ ਦੇਣਾ, ਪਰ ਆਣ ਕੇ ਚੂਲ ਤੇ ਮਾਰ ਜਾਂਦਾ ਵਾ ਨਾ ਵੀ ਵਿਆਜੀ ਕਿਉਂ ਚੁੱਕਣ ਡਏ ਜੇ, ਇਦਾਂ ਵਾ। ਹੁਣ ਤੁਸੀਂ ਆਪ ਸਿਆਣੇ ਜੇ, ਇੰਨੇ ਪੈਸੇ ਅਸੀਂ ਵੀ ਕਿੱਥੋਂ ਦੇਣੇ ਆ?
ਆਹੋ, ਇਹ ਵੀ ਗੱਲ ਤੇਰੀ ਠੀਕ ਆ।
ਵਿਆਜੀ ਦਿੱਤੇ ਹੋਣਗੇ, ਅਗਲਿਆਂ ਨੂੰ ਫਿਕਰ ਹੋਊ ਵਾਪਸ ਕਰਨੇ ਆ ਜਾਂ ਕੁਛ ਨਾ ਕੁਛ ਹੀਲਾ ਵਸੀਲਾ ਕਰਨਗੇ। ਤੇ ਜੇ ਇਦਾਂ ਹੀ ਵਰਤਨ ਨੂੰ ਦੇਤੇ, ਅਗਲਿਆਂ ਕਹਿਣਾ ਕੋਈ ਗੱਲ ਨਹੀਂ, ਤਾਇਆ ਹੀ ਆ, ਦਿੱਤੇ ਜਾਣਗੇ, ਠੀਕ ਆ।
ਉਹ ਨਾਲੇ ਪਤਾ ਗੱਲ ਕੀ, ਮੈਨੂੰ ਇਹ ਆ ਵੀ ਫੁੱਫੜ ਨੇ ਆਖਣਾ ਵੀ ਤੇਰਾ ਤਾਇਆ ਹੀ ਆ, ਨਾ ਵੀ ਦਿੱਤੇ ਜਾਣਗੇ ਤੇ ਕਿਹੜੀ ਗੱਲ ਵਾ।
ਤੁਸੀਂ ਨਾ ਤਾਂ ਹੀ ਕਾਹਲੀ ਪਾਉਣ ਡਈ ਆ, ਜਿੱਦਾਂ ਵੀ ਹੁੰਦਾ ਉਹਨੂੰ ਫੋਨ ਕਰੋ, ਫੋਨ ਕਰਕੇ ਤੇ ਜਾਓ ਉਹਨਾਂ ਦੇ ਘਰ, ਜਿਹੜਾ ਉੱਥੇ ਹੀ ਤੁਹਾਨੂੰ ਫੋਨ ਆ ਜੇ, ਤੇ ਲਵਲੀ ਨੂੰ ਕਹੋ ਵੀ ਲਵਲੀ ਵੇਖ ਲੈ, ਤੇਰੇ ਹੁੰਦਿਆਂ ਫੋਨ ਆ ਗਿਆ ਵਾ, ਪੈਸੇ ਲੈਣੇ ਆ ਕਿ ਨਹੀਂ ਲੈਣੇ? ਨਹੀਂ ਤੇ ਉਹ ਆਂਦਾ ਮੈਂ ਹੋਰ ਕਿਸੇ ਨੂੰ ਦੇ ਦੇਣੇ ਆ।
ਮੇਰਾ ਵੀ ਇਰਾਦਾ ਇਹੋ ਹੀ ਆ ਵੀ ਜਾ ਕੇ ਮੈਂ ਗੱਲ ਕਰਾ ਦੇਣਾ।
ਆਹ ਹੁਣ ਤੇ ਕਮਰੇ ਢਾਏ ਆ, ਉਹਨਾਂ ਨੂੰ ਸਖਤ ਜ਼ਰੂਰਤ ਵਾ, ਜੇ ਤੁਸੀਂ ਸਾਥ ਨਾ ਦਓਗੇ ਤਾਂ ਹੋਰ ਕਿਹਨੇ ਦੇਣਾ ਵਾ?
ਆਹੋ, ਇਹ ਤਾਂ ਗੱਲ ਤੇਰੀ ਸਹੀ ਆ।
ਆਂਢ ਗੁਆਂਢ ਜਿਹੜਾ ਮੱਤਾਂ ਦੇਣ ਵਾਲਾ ਹੁੰਦਾ ਵਾ।
ਅੱਗੇ ਅੱਗੇ ਚੱਕਰ ਮਾਰਦਾ ਹੁੰਦਾ ਸੀ ਵੀ ਤਾਇਆ ਜੀ ਆਹ ਕੰਮ ਕਰ ਲਈਏ, ਆਹ ਕਰ ਲਈਏ, ਹੁਣ ਕੱਲ੍ਹ ਪਰਸੋਂ ਦਾ ਆਇਆ ਹੀ ਨਹੀਂ ਆ ਤੇ ਮੈਨੂੰ ਤੇ ਆਪ ਫਿਕਰ ਪਿਆ ਵਾ।
ਆਉਣਾ ਉਹਨੇ ਕੀ ਆ? ਆ ਤੁਹਾਡਾ ਜਿਹੜਾ ਘਰ ਮੁੰਡਾ ਨਾ, ਇਹ ਨਹੀਂ ਜੇ ਚੰਗਾ। ਇਹ ਚੰਗਾ ਹੋਵੇ ਤਾਂ ਸਾਰੇ ਕੰਮ ਚੰਗੇ ਹੋ ਜਾਣ। ਉਹ ਸ਼ਹਿਰ ਨੂੰ ਤਿਆਰ ਹੋਇਆ ਵਾ, ਫੇਰ ਇਹਨਾਂ ਨਹੀਂ ਵੀ ਉਹਨਾਂ ਦੇ ਘਰ ਜਾਵਾਂ, ਉਹਦੇ ਨਾਲ ਕੋਈ ਗੱਲਬਾਤ ਕਰਾਂ।
ਤੂੰ ਘਲਾਉਣਾ ਸੀ ਨਾ ਇਹਨੂੰ, ਦਲਜੀਤ ਨੂੰ, ਵੀ ਜਾ ਉਹਨਾਂ ਘਰੋਂ ਚੱਕਰ ਮਾਰ ਕੇ ਆ।
ਘੜੀ ਘੜੀ ਕੀ ਕਵਾਂ ਉਹਨੂੰ, ਮੈਨੂੰ ਤਾਂ ਆਪ ਸਮਝ ਨਹੀਂ ਆਉਂਦੀ। ਇਹ ਨਿਆਣਾ ਵਾ ਹੁਣ ਵੀ ਹਰ ਗੱਲ ਮੈਂ ਹੀ ਦੱਸਣੀ ਹੁੰਦੀ ਆ? ਇਹਨੂੰ ਇੰਨਾ ਪਤਾ ਵੀ ਸ਼ਹਿਰ ਜਾਣਾ ਵਾ ਤੇ ਇੰਨਾ ਨਹੀਂ ਪਤਾ ਵੀ ਉੱਧਰ ਵੀ ਜਾਣਾ ਵਾ।
ਰਮਨ, ਤੂੰ ਨਾ, ਮੈਂ ਤੇ ਉਹਨੂੰ ਪੈਸਾ ਧੇਲਾ ਦਿੰਦਾ ਨਹੀਂ ਆ, ਤੂੰ ਕੋਲੋਂ ਦੇ ਦੇ ਨਾ ਤੇ ਉਹਨੂੰ ਵਿਗੜਾਤਾ ਵਾ।
ਦੱਸ ਹੁਣ ਥੋੜਾ ਬਹੁਤਾ ਤਾਂ ਖਰਚਾ ਬੱਚੇ ਨੂੰ ਦੇਣਾ ਹੀ ਪੈਂਦਾ ਵਾ, ਵੱਧ ਤੇ ਮੈਂ ਅੱਗੇ ਨਹੀਂ ਦਿੰਦੀ। ਹੁਣ ਜਿੱਦਾਂ ਮੰਗਣ ਡਿਆ ਸੀ, ਮੈਂ ਉਹਨੂੰ ਮਨਾ ਕਰਤਾ ਵਾ ਵੀ ਇੰਨੇ ਪੈਸੇ ਮੇਰੇ ਕੋਲ ਹੈ ਨਹੀਂਗੇ, ਆਪਣੇ ਡੈਡੀ ਕੋਲ ਮੰਗ।
ਮੇਰੇ ਕੋਲ ਤਾਂ ਕਦੇ ਮੰਗੇ ਨਹੀਂ ਉਹਨੇ।
ਉਹ ਤੇਰੇ ਕੋਲ ਮੰਗ ਮੁੰਗ ਕੇ ਲੈ ਜਾਂਦਾ ਤੇ ਉੱਥੋਂ ਚੱਲ ਜਾਂਦਾ ਸ਼ਹਿਰ।
ਹੁਣ ਬੱਚਿਆਂ ਦੀ ਗੱਲ ਮੰਨਣੀ ਵੀ ਪੈਂਦੀ ਆ, ਸਮਾਂ ਬੜਾ ਮਾੜਾ ਚੱਲਣ ਡਿਆ ਵਾ। ਚੱਲ ਜੇ ਉਹ ਪੰਜ ਮੰਗਦਾ ਤਾਂ ਮੈਂ ਵੀ ਹਜ਼ਾਰ ਹੀ ਦਿੰਨੀ ਆ, ਮੈਂ ਪੰਜ ਥੋੜਾ ਫੜਾ ਦਿੰਨੀ ਆ। ਫੇਰ ਵੀ ਮੈਂ ਉਹਨੂੰ ਬਥੇਰਾ ਸਮਝਾਉਂਦੀ ਆ ਵੀ ਜਿਹੜੀ ਅਸੀਂ ਕਿਰਸ ਕਰਨ ਡਏ ਆ ਤੇਰਾ ਕਰਕੇ ਹੀ ਕਰਨ ਡਏ ਆ, ਤੇਰਾ ਹੀ ਕੁਝ ਬਣੂਗਾ, ਤੇ ਨਹੀਂ ਤਾਂ ਸਾਡਾ ਵੀ ਜੀ ਕਰਦਾ ਵਾ ਖੁੱਲੇ ਖਰਚੇ ਕਰਨ ਨੂੰ।
ਚੱਲ ਫਿਰ ਮੈਂ ਜਾਵਾਂ ਫਿਰ ਜਤਿੰਦਰ ਵੱਲ।
ਜਾਓ ਤੁਸੀਂ ਤਾਂ ਕਰਕੇ ਫੋਨ ਤੇ ਆ ਕੰਮ ਕਰੋ ਜਿਹੜਾ ਰੰਭਿਆ ਵਾ।
ਆ ਉਹਨੂੰ ਮੈਂ ਦੱਸ ਦਿੰਦਾ ਫੋਨ ਤੇ ਵੀ ਆਹ ਗੱਲਬਾਤ ਆ, ਹਨਾ।
ਆਹੋ।
ਚੱਲ ਮੈਂ ਮੈਂ ਚੱਕਰ ਮਾਰ ਕੇ।
ਜਾਓ ਹੋ ਕੇ ਆਓ। ਠੀਕ ਵਾ ਕਿ ਪੈਸੇ ਦਿੱਤੇ ਹੋਣਗੇ ਸਾਡੇ ਹੱਥਾਂ 'ਚ ਰਹਿਣਗੇ, ਨਹੀਂ ਤੇ ਨਾ ਭੂਏ ਚੜ ਜਾਣਾ ਵਾ। ਇਹ ਤੇ ਢੇਲੀ ਪਾਈ ਜਾਣ ਡਏ ਆ, ਉਹਨਾਂ ਨੂੰ ਸਮਝ ਆਉਂਦੀ ਜਾਂਦੀ ਆ। ਭੈਣ ਭਰਾ ਨਾ ਮੀਣੇ ਜੇ ਬਣੇ ਉਦਾਂ ਹੀ ਸਲਾਹਾਂ ਆਪਣੇ ਘਰ ਕਰਦੇ ਹੋਣਗੇ। ਦੂਜਾ ਫੁੱਫੜ ਕਹਿ ਗਿਆ ਵਾ ਵਿਆਜੀ ਪੈਸੇ ਨਾ ਚੁੱਕਿਓ, ਵਿਆਜ ਤੁਹਾਡੇ ਕੋਲ ਲੱਥਣਾ ਨਹੀਂਗਾ। ਬੰਦਾ ਇਹਨੂੰ ਪੁੱਛੇ ਜੇ ਇੰਨਾ ਹੀ ਦੁੱਖ ਵਾ ਦੇ ਹਾਂ ਚਾਰ ਪੰਜ ਲੱਖ ਰੁਪਈਆ, ਫਿਰ ਅਸੀਂ ਵੀ ਦੇ ਦਾਂਗੇ। ਆਪਣੇ ਕੋਲੋਂ ਤਾਂ ਰੁਪਈਆ ਦੇਣ ਨੂੰ ਜੀ ਨੀਗਾ ਕਰਦਾ, ਬਗਾਨੇ ਘਰ ਆਣ ਕੇ ਕਿੱਦਾਂ ਮੱਤਾਂ ਦਿੰਦਾ ਵਾ। ਇਹਨੂੰ ਵੀ ਵੇਖਾਂ ਮੈਂ ਕਿੱਥੇ ਗਿਆ ਵਾ ਭਲਾ।
ਅੱਛਾ, ਅੱਜ ਉਹਦਾ ਜਨਮ ਦਿਨ ਆ ਵਾ। ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ, ਮੈਂ ਸ਼ਹਿਰ ਨੂੰ ਚੱਲਿਆ ਸੀ। ਉਹ ਫਿਰ ਕੀ ਇੱਧਰ ਨੂੰ ਆ ਜਾਂਦਾ ਮੈਂ। ਜਾਣਾ ਕਿੰਨੇ ਕਿੰਨੇ ਆ? ਅੱਛਾ, ਕੋਈ ਗੱਲ ਨਹੀਂ, ਗੱਡੀ ਲੈ ਆਉਂਗਾ ਮੈਂ। ਨਹੀਂ ਨਹੀਂ, ਲੈ ਆਉਣਾ ਗੱਡੀ ਮੈਂ। ਤੇ ਪ੍ਰੋਗਰਾਮ ਕੀ ਆ? ਅੱਛਾ, ਖਾਣ ਪੀਣ ਦਾ ਹੈਗਾ ਨਾ? ਉਹ ਕੋਈ ਗੱਲ ਨਹੀਂ, ਨਾ ਵੀ ਹੋਣਗੇ ਨਾ ਤੇ ਮੈਂ ਖਰਚਾ ਕਰ ਦੂੰਗਾ। ਤੁਸੀਂ ਤੇ ਮਰ ਗਏ ਮਾਮੇ ਹੋ। ਕੋਈ ਗੱਲ ਨਹੀਂ, ਵੱਧ ਤੋਂ ਵੱਧ ਪੰਦਰਾਂ ਮਿੰਟ ਤੱਕ ਆ ਗਿਆ ਮੈਂ, ਠੀਕ ਆ? ਚੱਲ ਠੀਕ ਆ, ਠੀਕ। ਚੰਗਾ। ਮਾਤਾ ਵੱਲ ਜਾਂਦਾ ਵਾਂ, ਮਾਤਾ ਨੂੰ ਕਹਿੰਦਾ ਪੈਸੇ ਦੇ। ਮੰਮੀ ਕੀ ਕਰਦੇ?
ਕਰਨਾ ਮੈਂ ਕੀ ਆ, ਫੁਲਕੇ ਲੱਗੀ ਹਾਂ ਲਾਉਣ।
ਅੱਛਾ, ਤੇ ਮੈਂ ਚੱਲਿਆ ਸ਼ਹਿਰ।
ਕੰਮ ਕੋਈ?
ਹਾਂਜੀ, ਉਦਾਂ ਹੀ ਚੱਲਿਆ ਸੀ ਤੇ ਮੁੰਡੇ ਦਾ ਫੋਨ ਆ ਗਿਆ।
ਅੱਛਾ।
ਉਹ ਕਹਿੰਦਾ ਬਰਥਡੇ ਆ ਉਹਦਾ।
ਤੇ ਫੇਰ ਹੁਣ?
ਤੇ ਚੱਲੇ ਆਪਾਂ ਉੱਥੇ, ਤੇ ਮੈਨੂੰ ਪੈਸੇ ਚਾਹੀਦੇ ਥੋੜ੍ਹੇ ਜਿਹੇ।
ਮੇਰੀ ਇੱਕ ਗੱਲ ਸੁਣ।
ਹਾਂਜੀ।
ਤੂੰ ਆਣ ਕੇ ਪੈਸੇ ਮੇਰੇ ਕੋਲ ਮੰਗਣ ਡੈ ਪੈਂਦਾ ਵਾ, ਡੈਡੀ ਤੇਰੇ ਮੇਰੇ ਦੁਆਲੇ ਹੁੰਦੇ ਆ ਵੀ ਤੂੰ ਉਹਨੂੰ ਭੂਵੇ ਚੜਾਇਆ ਵਾ।
ਤੁਹਾਡੇ ਕੋਲ ਮੰਗਣੇ, ਕਿਹਦੇ ਕੋਲ ਮੰਗਾ ਹੋਰ?
ਡੈਡੀ ਕੋਲ ਮੰਗ ਲਿਆ ਕਰ।
ਉਹ ਮੈਂ ਨੀ ਡੈਡੀ ਕੋਲ ਮੰਗਣੇ, ਤੁਸੀਂ ਜਾ ਕੇ ਤੇ ਪੈਸੇ ਦਿਓ ਮੈਨੂੰ ਉੱਥੋਂ।
ਕਿੰਨੇ ਪੈਸੇ ਚਾਹੀਦੇ ਤੈਨੂੰ?
ਦੇ ਦਿਓ ਤਿੰਨ ਚਾਰ ਹਜ਼ਾਰ ਰੁਪਈਆ।
ਤਿੰਨ ਚਾਰ ਹਜ਼ਾਰ? ਜਨਮ ਦਿਨ ਉਹਦਾ ਵਾ ਕਿ ਤੇਰਾ ਵਾ?
ਉਹ ਗੱਡੀ ਲੈ ਕੇ ਜਾਣਾ ਵਾ।
ਅੱਛਾ, ਗੱਡੀ ਦੀ ਵੀ ਹਾਂ ਕਰਦੀ ਹੋਣੀ ਆ ਤੇ ਗੱਡੀ ਮੈਂ ਲੈ ਆਉਣਾ ਵਾ।
ਉਹ ਮੀਂਹ ਆਉਣ ਡਿਆ ਵਾ, ਕਹਿੰਦੇ ਮੋਟਰਸਾਈਕਲ ਤੇ ਜਾਣਾ। ਮੈਂ ਮੈਂ ਗੱਡੀ ਲੈ ਆਉਣਾ, ਕੋਈ ਗੱਲ ਨਹੀਂ।
ਦਲਜੀਤ ਮੇਰੀ ਸੁਣ ਲੈ ਗੱਲ, ਮੈਨੂੰ ਕਿਸੇ ਗੱਲ ਦਾ ਨਹੀਂ ਪਤਾ, ਆਪਣੇ ਡੈਡੀ ਨਾਲ ਗੱਲ ਕਰ। ਤੂੰ ਚੱਲ ਜਾਣਾ ਵਾ, ਮੈਨੂੰ ਝਿੜਕਾਂ ਪੈਣੀਆਂ ਮਗਰੋਂ।
ਮੰਮੀ ਤੁਸੀਂ ਲਿਆ ਕੇ ਦਿਓ ਨਾ, ਦੇਣੇ ਨਹੀਂ ਮੈਨੂੰ।
ਤੇ ਮੈਂ ਹੀ ਗਾਲਾਂ ਖਾਇਆ ਕਰਾਂ? ਮੇਰੀ ਸੁਣ ਲੈ ਗੱਲ, ਹਜ਼ਾਰ ਰੁਪਈਆ ਤੈਨੂੰ ਦੇ ਦਿੰਨੀ ਆ ਤੇ ਚੁੱਪ ਕਰਕੇ ਚੱਲ ਜਾ।
ਤੇ ਹਜ਼ਾਰ ਰੁਪਏ ਦਾ ਮੈਂ ਕੀ ਕਰਨਾ ਵਾ?
ਤੇ ਫਿਰ ਜੇ ਜ਼ਿਆਦੇ ਲੈਣੇ ਆ ਨਾ, ਫਿਰ ਹਾਂ ਹੀ ਬੈਠੇ ਡੈਡੀ ਤੇਰੇ ਉੱਧਰ, ਲਵਲੀ ਕੇ ਘਰ ਚੱਲ ਚੱਲ ਜਾ।
ਚਲ ਤੇ ਤਿੰਨ ਕੁ ਹਜ਼ਾਰ ਰੁਪਏ ਦੇ ਦਿਓ ਚਲੋ।
ਮੇਰੇ ਕੋਲ ਤਿੰਨ ਹੈ ਨਹੀਂਗਾ। ਤੈਨੂੰ ਇੰਨਾ ਨਹੀਂ ਪਤਾ ਵੀ ਕਿੱਦਾਂ ਹੀ ਪੈਸੇ ਇਕੱਠੇ ਕਰਨ ਡਏ ਵੀ ਉਹਨਾਂ ਨੂੰ ਦੇਣੇ ਆ।
ਮੁੰਡਿਆਂ ਨਾਲ ਨਾ ਜਿਹੜੀ ਚੀਜ਼ ਉਹ ਲੈਣਗੇ ਮੈਨੂੰ ਵੀ ਲੈਣੀ ਪੈਣੀ ਆ, ਤੇ ਪੈਸੇ ਚਾਹੀਦੇ ਆ।
ਮੈਂ ਤਾਂ ਤੈਨੂੰ ਕਹਿਣ ਡਈ ਆ, ਜਾਂ ਡੈਡੀ ਆਪਣੇ ਕੋਲ ਮੰਗ, ਕੀ ਪਤਾ ਤੈਨੂੰ ਦਸ ਹਜ਼ਾਰ ਹੀ ਦੇ ਕੇ ਤੋਰ ਦੇਣਾ।
ਉਹ ਹਵੇਲੀ ਵੱਲ ਗਏ ਉਹ।
ਤੇ ਜਾ ਫਿਰ ਮਗਰ।
ਮੈਂ ਨਹੀਂ ਉੱਧਰ ਜਾਣਾ, ਤੁਸੀਂ ਪੈਸੇ ਦਿਓ ਉੱਥੋਂ।
ਮੇਰੇ ਕੋਲ ਹਜ਼ਾਰ ਰੁਪਈਆ ਵਾ, ਜੇ ਖੜਨਾ ਤੇ ਲੈ ਜਾ, ਨਹੀਂ ਤੇ ਤੇਰੀ ਮਰਜ਼ੀ ਆ।
ਚੱਲ ਆਹ ਦਿਓ ਚਲੋ।
ਹੋਰ ਜਤਿੰਦਰ ਸਾਹਿਬ ਠੀਕ ਠਾਕ ਆ? ਬਸ ਵਧੀਆ ਵਧੀਆ। ਉਹ ਮੇਰੀ ਗੱਲ ਸੁਣ, ਮੈਂ ਨਾ ਤੈਨੂੰ ਫੋਨ ਕੀਤਾ ਸੀ, ਮੈਂ ਚੱਲਿਆ ਵਾਂ ਲਵਲੀ ਵੱਲ। ਓਏ ਆਹੋ, ਤੇ ਮੈਂ ਉਹਨੂੰ ਕਹਿਣ ਲੱਗਾ ਵਾਂ ਵੀ ਆਪਣੇ ਨਾ ਮੈਨੂੰ ਮਾਸਟਰ ਦਾ ਫੋਨ ਆਇਆ ਸੀ ਜਤਿੰਦਰ ਦਾ, ਤੇ ਉਹ ਕਹਿਣ ਡਿਆ ਸੀ ਵੀ ਜੇ ਤੇ ਪੈਸੇ ਲੈਣੇ ਠੀਕ ਆ, ਜੇ ਨਹੀਂ ਲੈਣੇ ਤੇ ਮੈਂ ਹੋਰ ਕਿਸੇ ਨੂੰ ਦੇ ਦੇਣੇ ਵਿਆਜੀ, ਮੇਰੇ ਕੋਲ ਮੰਗਣ ਡੇ ਬਹੁਤ ਜਾਣੇ। ਆਹੋ, ਮਾੜਾ ਜਿਹਾ ਦਬਕਾ ਹੀ ਮਾਰਨਾ ਵਾ ਕਿ। ਤੇ ਮੈਂ ਹੁਣ ਉਹਦੇ ਵੱਲ ਚੱਲਿਆ ਈ ਓ, ਤੇ ਮੈਨੂੰ ਤੂੰ ਦੋ ਕੁ ਮਿੰਟ ਬਾਅਦ ਨਾ ਫੋਨ ਕਰਦੀ ਚੰਗਾ। ਆਹੋ, ਮੈਂ ਉੱਥੇ ਉਹਨਾਂ ਦੇ ਘਰ ਚੱਲਿਆ ਵਾਂ, ਉਹਦੇ ਲਾਗੇ ਖਲੋਤਾ ਹੋਊਗਾ ਤੇ ਉਹਨੂੰ ਪਤਾ ਤੇ ਹੋਊਗਾ ਵੀ ਉਹਦਾ ਫੋਨ ਆਉਣ ਡਿਆ ਵਾ। ਹਾਂਜੀ ਹਾਂਜੀ, ਆ ਬਸ ਮੈਂ ਉੱਥੇ ਚੱਲਿਆ ਹੁਣ, ਕੱਟ ਕੇ ਤੇ ਮੁੜ ਕੇ ਕਰੀ ਦੋ ਮਿੰਟ ਬਾਅਦ। ਚੱਲ ਠੀਕ ਆ, ਚੰਗਾ, ਓਕੇ। ਲਵਲੀ ਕੀ ਬਣ ਡਿਆ ਵਾ?
ਕੁਛ ਨਹੀਂ ਬਣਨਾ ਤਾਇਆ ਜੀ, ਕੀ ਆ, ਪਰਲੀ ਛੱਤ ਚੋਣ ਡਈ ਮੀਂਹ, ਤੁਹਾਨੂੰ ਪਤਾ ਪੈਣੋਂ ਹਟਣ ਨਹੀਂ ਡਿਆ, ਦੋ ਤਿੰਨ ਦਿਨ ਹੋ ਗਏ।
ਉਹ ਤਾਂ ਹੀ ਮੈਂ ਤੇਰੇ ਵੱਲ ਆਇਆ ਹਾਂ, ਮੈਨੂੰ ਆਇਆ ਸੀ ਜਤਿੰਦਰ ਦਾ ਫੋਨ।
ਹਾਂਜੀ। ਅੱਛਾ ਅੱਛਾ, ਉਹ ਪੈਸੇ ਵਾਲੇ ਜਿਹੜੇ?
ਆਹੋ, ਅੰਕਲ ਵਾਲੇ ਤੇਰੇ ਦਾ।
ਹੂੰ ਹੂੰ।
ਤੇ ਉਹ ਮੈਨੂੰ ਕਹਿਣ ਡੇ ਵੀ ਜੇ ਤੇ ਲੈਣੇ ਆ ਠੀਕ ਹੈ, ਜੇ ਨਹੀਂ ਨਾ ਲੈਣੇ ਤੇ ਮੇਰੇ ਕੋਲ ਹੋਰ ਬੰਦੇ ਬੜੇ ਮੰਗਣ ਡੇ ਵਿਆਜੀ। ਤੇ ਮੈਂ ਕਿਹਾ ਚੱਲ ਮੈਨੂੰ ਇੱਕ ਵਾਰੀ,
ਉਹ ਅਸੀਂ ਤੇ ਉਦੋਂ ਚੱਲੇ ਸੀ ਤਾਇਆ ਜੀ, ਉਹਨੇ ਆਪ ਹੀ ਨਾ ਕੀਤੀ ਸੀ। ਤੇ ਮੁੜ ਕੇ ਤੁਸੀਂ ਵੀ ਨਹੀਂ ਕੁਛ ਦੱਸਿਆ ਤੇ ਫਿਰ ਮੈਂ ਵੀ ਨਹੀਂ ਉਧਰ ਨੂੰ ਫੇਰਾ ਵੱਜਿਆ ਹੀ ਨਹੀਂ ਮੇਰਾ।
ਉਹ ਮੈਂ ਤਾਂ ਅੱਗੇ ਆਖਣ ਡਿਆ, ਮੈਂ ਕਿਹਾ ਯਾਰ ਦੋ ਕੁ ਦਿਨ ਹੋ ਗਏ ਮੈਂ ਇੱਕ ਦੂਜੇ ਨੂੰ ਅਸੀਂ ਮਿਲੇ ਨਹੀਂ ਆ, ਤੇ ਚੱਲ ਮੈਂ ਪੁੱਛ ਕੇ ਤੇ ਤੈਨੂੰ ਦੱਸ ਦਿੰਦਾ ਵਾ।
ਹੂੰ ਹੂੰ। ਤੇ ਕੋਈ ਗੱਲ ਨਹੀਂ, ਜੇ ਤੁਸੀਂ ਕਹਿੰਦੇ ਹੋ ਤੇ ਲੈ ਆਉਂਦੇ ਆ।
ਕਿਹਦਾ ਫੋਨ ਆ? ਵੇਖ ਲਾ, ਫੇਰ ਤੇਰੇ ਅੰਕਲ ਦਾ ਫੋਨ ਆਉਣ ਡਿਆ ਈ।
ਚੱਲ ਚੁੱਕ ਲਓ, ਕੀ ਜਾਂਦੇ ਆ ਪੁੱਛ ਲਓ ਉਹਨਾਂ ਨੂੰ।
ਹਾਂਜੀ ਹਾਂਜੀ ਮਾਸਟਰ ਜੀ, ਕੀ ਹਾਲ ਨੇ? ਬਸ ਵਧੀਆ ਵਧੀਆ। ਉਹ ਯਾਰ ਮੈਂ ਉੱਧਰ ਹੀ ਬੈਠਾ ਵਾਂ ਜਤਿੰਦਰ, ਮੈਂ ਉਹਨੂੰ ਕਹਿਣ ਡਿਆ ਵਾਂ ਵੀ ਜੇ ਤੇ ਲੈਣੇ ਆ ਠੀਕ ਆ, ਜੇ ਨਹੀਂ ਲੈਣੇ ਤੇ ਜਵਾਬ ਦੇ ਦੇ ਤੇ ਉਹ ਹੋਰ ਕਿਸੇ ਨੂੰ ਦੇ ਦੇਣ। ਚੱਲ ਕੋਈ ਨਹੀਂ, ਮੈਂ ਤੁਹਾਨੂੰ ਨਾ ਤੁਸੀਂ ਘੰਟੇ ਕੁ ਤੱਕ ਮੇਰਾ ਵੇਟ ਕਰੋ, ਮੈਂ ਕਰਕੇ ਗੱਲਬਾਤ ਤੇ ਫਿਰ ਇਹਨੂੰ ਦੱਸ ਦਾਂਗਾ ਤੁਹਾਨੂੰ। ਠੀਕ ਆ ਜੀ, ਠੀਕ ਆ। ਵੇਖ ਲਾ ਹੁਣ ਫੇਰ ਉਹਦਾ ਫੋਨ ਆਉਣ ਡਿਆ, ਮੈਂ ਕੀ ਜਵਾਬ ਦੇਵਾਂ ਉਹਨੂੰ?
ਨਹੀਂ, ਜਵਾਬ ਕੀ ਦੇਣਾ, ਕੋਈ ਗੱਲ ਨਹੀਂ, ਲੈ ਆਉਂਦੇ ਆ ਜਾ ਕੇ ਫਿਰ।
ਹੈਂ, ਤੇ ਕਦੋਂ ਤੱਕ ਮੈਂ ਦਵਾਂ ਦੱਸਾਂ ਉਹਨੂੰ ਵੀ ਜਾਂ ਸ਼ਾਮ?
ਕੋਈ ਨਹੀਂ, ਤੁਸੀਂ ਚਲੋ ਘਰ ਨੂੰ, ਮੈਂ ਆ ਗਿਆ ਤੁਹਾਡੇ ਮਗਰ ਹੀ।
ਚੱਲ ਆ ਜਾਈਂ ਫਿਰ। ਹੈਂ, ਹਾਂ ਚੱਲ ਠੀਕ ਆ।
ਆ ਆ ਗਿਆ, ਆ ਗਿਆ ਮੈਂ।
ਚੱਲ ਪੈਸੇ ਫਿਰ ਲਿਆਉਣੇ ਪੈਣੇ ਆ, ਹੁਣ ਕੀ ਕਰਨਾ ਵਾ। ਹੋਰ ਤੇ ਕੋਈ ਹੀਲਾ ਵਸੀਲਾ ਵੀ ਨਹੀਂ ਹੋਣ ਡਿਆ। ਚੱਲ ਕੋਈ ਗੱਲ ਨਹੀਂ, ਜੋਤ ਨਾਲ ਮਾੜੀ ਜਿਹੀ ਸਲਾਹ ਕਰ ਲੈਂਦੇ ਆ, ਜੇ ਉਹ ਕਹੂਗੀ ਲੈ ਆਓ ਤੇ ਫਿਰ ਲੈ ਆਉਂਦੇ ਹਾਂ ਹੁਣ ਜਾ ਕੇ। ਹੁਣ ਉਧਰੋਂ ਵੀ ਹਾਂ ਹੋਈ ਆ, ਜੇ ਮੰਨ ਲਓ ਹੋਰ ਕਿਸੇ ਨੂੰ ਦੇ ਦਿੱਤੇ ਤੇ ਮੁੜ ਕੇ ਕਿੱਥੋਂ ਲਿਆਵਾਂਗੇ? ਉਹਨਾਂ ਦੀ ਵੀ ਗੱਲ ਠੀਕ ਆ, ਪੈਸੇ ਤੇ ਲੋਕਾਂ ਨੂੰ ਲੋੜ ਪਈ ਰਹਿੰਦੀ ਆ, ਕਦੀ ਕੋਈ ਆ ਗਿਆ, ਕਦੀ ਕੋਈ ਆ ਗਿਆ। ਲੋਕੀ ਪਤਾ ਨਹੀਂ ਵਿਆਜ ਵੀ ਕਿੱਥੋਂ ਤਾਰੀ ਜਾਂਦੇ ਇਹਨਾਂ, ਸਾਨੂੰ ਤੇ ਵਿਆਜ ਦੀ ਟੈਨਸ਼ਨ ਪਈ ਆ, ਅਜੇ ਚੁੱਕੇ ਵੀ ਨਹੀਂ ਆ। ਚੱਲ ਜੋਤ ਨਾਲ ਸਲਾਹ ਕਰਨਾ। ਜੋਤ,
ਮੈਨੂੰ ਤੇ ਸੱਚੀ ਇੰਨੀ ਫਿਕਰ ਲੱਗੀ ਆ ਨਾ ਵੀ ਆ ਨਿੱਕੇ ਨਿੱਕੇ ਕੰਮ ਜਿਹੜੇ ਅਸੀਂ ਸ਼ੁਰੂ ਕਰ ਲਏ ਆ, ਇਹ ਨਿਬੜਨੇ ਕਿੱਦਾਂ ਵਾ। ਇੱਕ ਪਤਾ ਨਹੀਂ ਤਾਇਆ ਜੀ ਆਏ ਆ ਤੇ ਹੁਣ ਕੀ ਸਲਾਹ ਦੇ ਕੇ ਜਾਣੀ ਆ ਉਹਨਾਂ ਨੂੰ।
ਜੋਤ।
ਹਾਂਜੀ ਵੀਰ ਜੀ, ਆ ਜਾਓ ਵੀਰ।
ਅੱਛਾ, ਕੰਮ ਤਾਂ ਨਾ ਮੁੱਕ ਗਿਆ, ਮੈਂ ਤੇ ਬਾਹਰ ਵੇਖਣ ਡਿਆ ਸੀ।
ਨਹੀਂ ਨਹੀਂ ਵੀਰ ਜੀ, ਕੰਮ ਕੁੰਮ ਮੁਕਾ ਲਿਆ ਵਾ ਤੇ ਅੱਗੇ ਤੇ ਇਹੀ ਵੀ ਕੰਮ ਮੁਕਾ ਕੇ ਅੰਦਰ ਬਹਿ ਜੀਦਾ ਸੀ ਤੇ ਹੁਣ ਤੇ ਮੀਂਹ ਨਹੀਂ ਖਹਿੜਾ ਛੱਡਣ ਡਿਆ।
ਤਾਇਆ ਆਇਆ ਸੀ ਮੇਰੇ ਵੱਲ ਤੇ ਮੈਂ ਵੀ ਨਹੀਂ ਗਿਆ, ਦੋ ਦਿਨ ਹੋ ਗਏ ਉੱਧਰ।
ਅੱਛਾ। ਹੂੰ ਹੂੰ।
ਤੇ ਉਹ ਕਹਿਣ ਡੇ ਵੀ ਉਹਦਾ ਫੋਨ ਆਉਣ ਡਿਆ ਵਾ, ਇਹ ਪੈਸੇ ਹੋਰ ਕੋਈ ਬੰਦਾ ਮੰਗਣ ਡਿਆ ਵਾ, ਜੇ ਤੁਸੀਂ ਨਹੀਂ ਖੜਨੇ ਤੇ ਮੈਨੂੰ ਦੱਸ ਦਿਓ। ਹੁਣ ਕਿੱਦਾਂ ਕਰੀਏ ਫਿਰ ਹੁਣ?
ਅੱਛਾ। ਕਰਨਾ ਕੁਰਨਾ ਕੀ ਹੈ ਵੀਰ ਜੀ, ਹੁਣ ਕਰਨਾ ਤੇ ਪੈਣਾ ਹੀ ਆ ਕੁਛ ਨਾ ਕੁਛ।
ਉਹ ਆਹੋ।
ਮਨ 'ਚ ਨਾ ਬੜੇ ਖਿਆਲ ਆਉਂਦੇ ਆ ਵੀ ਜੇ ਵਿਆਜ ਲੈ ਲਿਆ ਕੀ ਕਰਾਂਗੇ, ਕਿੱਦਾਂ ਨਹੀਂ। ਇਹ ਕਿਤੇ ਹੈ ਵੀ ਬੜਾ ਵਾ ਨਾ ਪੰਜ ਰੁਪਏ ਦੇ ਹਿਸਾਬ ਨਾਲ। ਵੀਰ ਜੀ, ਤੁਸੀਂ ਗੱਲ ਕਰਨੀ ਸੀ ਵੀ ਥੋੜਾ ਬਹੁਤਾ ਜੇ ਘੱਟ ਕਰ ਦਿੰਦੇ ਤੇ।
ਚਲੋ ਉਹ ਲੈਣ ਜਦੋਂ ਜਾਵਾਂਗੇ ਉਦੋਂ ਪੁੱਛ ਕੇ ਵੇਖ ਲਾਂਗੇ, ਅਵਲ ਤੇ ਉਹਨੇ ਘਟਣਾ ਹੈ ਨਹੀਂ, ਹੁਣ ਇਹ ਤੋਂ ਘੱਟ ਤੇ ਕਦੀ ਦਿੰਦਾ ਹੀ ਨਹੀਂ ਤੇ।
ਹਾਂ, ਉਹ ਤੇ ਗੱਲ ਹੈਗੀ ਆ। ਹੁਣ ਇੱਕ ਗੱਲ ਜੇ ਤਾਇਆ ਜੀ ਹੁਣਾਂ ਵੱਲੋਂ ਵੀ ਸੋਚੀਏ, ਸਾਨੂੰ ਨਾ ਵਿਆਜੀ ਪੈਸਿਆਂ ਤੇ ਜ਼ੋਰ ਲਾਈ ਜਾਣ ਡੇ ਆ, ਲੱਲੋ ਲੱਲੋ ਲੱਲੋ, ਤੇ ਇਹ ਨਹੀਂ ਪਤਾ ਵੀ ਆਪਣੇ ਕੋਲੋਂ ਹੀ ਮਦਦ ਕਰਦੀ। ਵੀਰ ਜੀ, ਏਡੀ ਗੱਲ ਵੀ ਨਹੀਂ ਹੁੰਦੀ ਵੀ ਘਰੇ ਦੋ ਤਿੰਨ ਲੱਖ ਰੁਪਈਆ ਨਾ ਕਿਸੇ ਦੇ ਕੋਲ ਹੋਵੇ। ਪਹਿਲਾਂ ਹੀ ਤੇ ਡੈਡ ਜੀ ਕੋ ਸਾਰਾ ਦਿਨ ਕੰਮ ਕਰਾਉਂਦੇ ਰਹਿਣਾ ਤੇ ਡੈਡ ਜੀ ਨੇ ਵੀ ਕਹਿੰਦੇ ਰਹਿਣਾ ਮੇਰੇ ਭਰਾ ਵਾ, ਭਰਾ ਵਾ, ਤੇ ਪਤਾ ਤੇ ਉਦੋਂ ਲੱਗਦਾ ਵਾ ਜਦੋਂ ਬੰਦਾ ਦੁਨੀਆ ਤੋਂ ਤੁਰ ਜਾਂਦਾ ਵਾ।
ਪਰ ਇਹ ਆ ਨਾ, ਉਹਨਾਂ ਨੇ ਇੰਨਾ ਮਦਦ ਕਰਨੀ। ਹੁਣ ਫੁੱਫੜ ਵੀ ਉਦਣ ਆਇਆ ਸੀ, ਮੁੜ ਕੇ ਉਹਦਾ ਫੋਨ ਵੀ ਨਹੀਂ ਆਇਆ। ਕਹਿ ਸਾਰੇ ਜਾਂਦੇ ਆ, ਮੁੜ ਕੇ ਫੋਨ ਹੀ ਨਹੀਂ ਕੋਈ ਕਰਦਾ।
ਗੱਲ ਤੇ ਉਹੀ ਕਰਨੀ ਆ ਵੀਰ ਜੀ ਤੁਹਾਡੇ ਨਾਲ। ਡੈਡ ਜੀ ਸਾਰੀ ਉਮਰ ਇਹਨਾਂ ਦਾ ਕਰਦੇ ਰਹੇ, ਇਹਨਾਂ ਦੇ ਨਿਆਣੇ ਪਾਲ ਛੜੇ, ਆਪਣੇ ਘਰ ਦਾ ਕੋਈ ਸੋਚਿਆ ਨਾ।
ਉਹ ਅਜੇ ਤੇ ਇਹ ਸ਼ੁਕਰ ਵਾ ਵੀ ਕਿੱਲੇ ਦੋ ਹੈਗੇ ਆ, ਸਾਨੂੰ ਉਹਦੀ ਆਸ ਨਾਲ ਹੀ ਪੈਸੇ ਮਿਲਣ ਡੇ ਆ, ਵੀ ਚੱਲ ਇਹ ਆ ਫਸਲ ਫੁਸਲ ਦੇ ਸਿਰੋਂ ਨਾ ਤੇ ਉਹ ਲਾ ਦਿਆ ਕਰਨਗੇ ਵਿਆਜ। ਜੇ ਉਹ ਵੀ ਨਾ ਨਾ ਹੁੰਦੇ ਤੇ ਸਾਨੂੰ ਰੁਪਈਆ ਨਹੀਂ ਦੇਣਾ ਕਿਸੇ ਨੇ।
ਵੀਰ ਜੀ, ਜਿਹੜੇ ਹਿਸਾਬ ਨਾਲ ਵਿਆਜ ਲੱਗਣ ਡਿਆ ਵਾ ਨਾ, ਪੰਜਾਹ ਸੱਠ ਹਜ਼ਾਰ ਰੁਪਇਆ ਤੇ ਵਿਆਜ ਦਾ ਬਣ ਜਾਇਆ ਕਰਨਾ ਵਾ, ਤੇ ਕਿੱਲੇ ਦੋ ਜਿਹੜੇ ਹਨਾ, ਮੈਨੂੰ ਤੇ ਕਦੇ ਕਦੇ ਲੱਗਦਾ ਵਾ ਵੀ ਇਹ ਘਰ ਪਹੁੰਚ ਹੀ ਚੱਲ ਜਾਣੇ।
ਉਹ ਚੱਲ ਕੋਈ ਗੱਲ ਨਹੀਂ, ਤੂੰ ਨਾ ਇੰਨਾ ਸੋਚਿਆ ਕਰ। ਤੂੰ ਹੁਣ ਕਿੱਦਾਂ ਕਰਾਂ ਫਿਰ, ਜਾਵਾਂ ਹੁਣ ਲੈ ਆਵਾਂ ਪੈਸੇ?
ਤੁਸੀਂ ਵੇਖ ਲਓ, ਕਰ ਲਓ ਗੱਲ, ਲਿਆਉਣੇ ਤੇ ਪੈਣੇ ਹੀ ਆ। ਉਦਾਂ ਜੇ ਫੁੱਫੜ ਜੀ ਆ ਜਾਂਦੇ ਨਾ ਕਿਤੇ ਨਾਲ ਤੇ ਗੱਲ ਥੋੜੀ ਜਿਹੀ ਹੋ ਜਾਣੀ ਸੀ ਵੀ ਚੱਲ ਕੋਈ ਨਹੀਂ ਲਏ ਆ ਜਾਂ ਕਿੱਦਾਂ ਕਰਕੇ। ਹੁਣ ਉਹ ਸਾਨੂੰ ਮਨਾ ਵੀ ਕਰਕੇ ਗਏ ਸੀ, ਅਸੀਂ ਫੇਰ ਉਹੀ ਕੰਮ ਕਰ ਲੈਣ ਲੱਗੇ ਆ। ਪਰ ਇੱਕ ਸਮਝ ਇਹ ਨਹੀਂ ਆਉਂਦੀ ਵੀ ਜੇ ਇਹ ਕੰਮ ਨਾ ਕੀਤਾ ਤੇ ਫਿਰ ਕੀ ਕਰਾਂਗੇ।
ਉਹ ਬਾਕੀ ਇਹ ਆ, ਅਸੀਂ ਵੱਡੀ ਵੱਡੀ ਚ ਨਾ ਪਈਏ, ਇੱਥੇ ਇੱਕੋ ਕਮਰਾ ਪਾ ਲਈਏ, ਤਿੰਨ ਹੋ ਜਾਣੇ ਆ ਫਿਰ ਸਾਡੇ ਕੋਲ।
ਹੋਰ ਵੀਰ ਜੀ, ਨਾਲੇ ਜਿੱਥੇ ਅਸੀਂ ਦਸ ਪੰਦਰਾਂ ਲੱਖ ਰੁਪਈਆ ਲੈਣਾ ਵਾ ਨਾ, ਦੋ ਤਿੰਨ ਲੱਖ ਰੁਪਈਆ ਲਓ ਉਹਨਾਂ ਕੋਲੋਂ ਤੇ ਕੰਮ ਨਿਬੇੜ ਲਈਏ।
ਆਹੋ, ਚੱਲ ਇਹ ਆ ਪੰਜ ਕੁ ਲੈ ਆਉਂਦੇ ਆ, ਤੇ ਜੇ ਤੇ ਸਰ ਜੂਗਾ ਪੰਜਾਂ 'ਚ ਠੀਕ ਆ, ਬਾਕੀ ਇਹ ਆ ਵੀ ਇਹਦੇ ਬਾਲੇ ਬੂਲੇ ਲਾ ਕੇ ਤੇ ਸਹੀ ਕਰ ਲੈਂਦੇ ਆ।
ਕੋਈ ਨਹੀਂ ਵੀਰ ਜੀ, ਜਿੰਨੇ ਵੀ ਹੁੰਦੇ ਆ ਨਾ ਓਨਾ ਹੀ ਕਰ ਲਓ, ਬਹੁਤੀ ਵੱਡੀ ਵੱਡੀ ਚ ਨਹੀਂ ਪੈਣਾ, ਮੁੜ ਕੇ ਲਾਉਣੇ ਹੀ ਕਿੱਦਾਂ ਨੇ।
ਉਹ ਆਹੋ ਇਹ ਤੇ ਹੈ ਹੀ ਆ। ਚੱਲ ਤਾਇਆ ਮੈਨੂੰ ਉਡੀਕਦਾ ਹੋਣਾ ਵਾ, ਫਿਰ ਮੈਂ ਜਾਂਦਾ, ਮੇਰੇ ਹੁੰਦਿਆਂ ਵੀ ਫੋਨ ਆਇਆ ਉਹਨੂੰ।
ਜਾਓ ਵੇਖ ਲਓ।
ਆਹੋ।
ਹਾਏ ਹਾਏ ਰੱਬਾ, ਵੀਰ ਜੀ ਚੱਲ ਤੇ ਗਏ ਆ ਤੇ ਭਾਵੇਂ ਪੰਜ ਲੱਖ ਹੀ ਲਿਆਉਣਾ ਵਾ, ਮੂੰਹ ਨਾਲ ਕਹਿ ਦਈਦਾ ਵਾ ਪੰਜ ਲੱਖ ਰੁਪਈਆ, ਜਿਹੜਾ ਪੰਜਾਹ ਸੱਠ ਹਜ਼ਾਰ ਰੁਪਈਆ ਵਿਆਜ ਬਣ ਜਾਣਾ ਵਾ, ਉਹਦਾ ਕੀ ਕਰਾਂਗੇ?
ਉਹ ਆਹ ਕੰਮ ਬਾਅਦ ਚ ਕਰ ਲਈ।
ਹੋਏ ਤੁਸੀਂ ਉਧਰੋਂ?
ਮੈਂ ਉਧਰੋਂ ਹੋ ਆਇਆ ਵਾਂ।
ਕੀ ਗੱਲਬਾਤ ਹੋਈ ਫਿਰ?
ਮੈਂ ਕਰ ਆਇਆ ਗੱਲਬਾਤ।
ਹਾਂ, ਮੰਨ ਗਿਆ?
ਮੰਨ ਗਿਆ, ਜਤਿੰਦਰ ਨੇ ਕੀਤਾ ਸੀ ਫੋਨ ਵੀ ਜੇ ਤੁਸੀਂ ਨਹੀਂ ਨਾ ਪੈਸੇ ਲੈਣੇ ਤੇ ਮੈਂ ਹੋਰ ਕਿਸੇ ਨੂੰ ਦੇ ਦੇਣਾ।
ਅੱਛਾ। ਹਾਂ,
ਤੇ ਕਹਿੰਦਾ ਸੀ ਵੀ ਕੋਈ ਗੱਲ ਨਹੀਂ ਵੀ ਤਾਇਆ ਜੀ ਲਿਆਉਣੇ ਆ, ਅਸੀਂ ਪੈਸੇ ਲੈਣੇ ਕਿਉਂ ਨਹੀਂ ਆ।
ਆਹੋ ਲੋੜ ਵਾ ਉਹਨਾਂ ਨੂੰ, ਮੁੱਕਰਨਾ ਕਿੱਦਾਂ ਉਹਨਾਂ ਨੇ।
ਆਹੋ,
ਤੇ ਫੇਰ ਕੀ ਕਿਹਾ ਤੁਸੀਂ ਵੀ ਕਦੋਂ
ਤੇ ਮੈਨੂੰ ਕਹਿੰਦਾ ਫਿਰ ਤੁਸੀਂ ਚੱਲੋ ਤੇ ਮੈਂ ਨਹਾ ਕੇ ਆ ਗਿਆ ਜੀ।
ਲਵਲੀ ਆਉਣ ਲੱਗਾ ਤੁਹਾਡੇ ਵੱਲ?
ਆਹੋ, ਲਵਲੀ ਆਉਂਦਾ ਹੁਣ।
ਤਾਂ ਹੁਣ ਤੁਸੀਂ ਨਾਲ ਜਾਓਗੇ?
ਆਹੋ, ਮੈਂ ਹੀ ਜਾਊਂਗਾ।
ਤੁਸੀਂ ਤੇ ਜਾਓਗੇ, ਇੱਕ ਆ ਜਿਹੜਾ ਤੁਹਾਡਾ ਮੁੰਡਾ ਵਾ ਨਾ, ਇਹਨੇ ਤਾਂ ਮੈਨੂੰ ਖਾ ਹੀ ਲਿਆ ਵਾ।
ਹੁਣ ਕੀ ਹੋ ਗਿਆ ਵਾ?
ਹੁਣ ਫੇਰ ਆ ਗਿਆ ਸੀ ਮੇਰੇ ਵੱਲ ਵੀ ਸ਼ਹਿਰ ਜਾਣਾ ਵਾ ਮੰਮੀ, ਮੁੰਡੇ ਦਾ ਜਨਮ ਦਿਨ ਆ, ਮੈਨੂੰ ਪੈਸੇ ਦਿਓ। ਇਹ ਮੈਂ ਕਿਹਾ ਕਿੰਨੇ ਦੇਵਾਂ? ਤਿੰਨ ਚਾਰ ਹਜ਼ਾਰ ਰੁਪਇਆ ਦੇ ਦਿਓ। ਮੈਂ ਕਿਹਾ ਜਨਮ ਦਿਨ ਉਹਦਾ ਵਾ ਕਿ ਤੇਰਾ ਵਾ, ਮੈਨੂੰ ਇਹ ਦੱਸ ਪਹਿਲਾਂ। ਇਹ ਮੁੰਡਿਆਂ ਨਾਲ ਜਾਣਾ ਵਾ, ਜਦੋਂ ਉਹ ਲੀੜਾ ਕੱਪੜਾ ਲੈਣਗੇ ਤੇ ਮੈਂ ਨੀ ਕੁਛ ਲੈਣਾ। ਮੈਂ ਕਿਹਾ ਵੀ ਮੇਰੇ ਕੋਲ ਰੁਪਈਆ ਹਜ਼ਾਰ ਹੀ ਓ, ਤੇ ਜੇ ਵੱਧ ਚਾਹੀਦੇ ਆ ਆਪਣੇ ਡੈਡੀ ਵੱਲ ਚਲ ਜਾ। ਮੈਂ ਕਿਹਾ ਲਵਲੀ ਵੱਲ ਗਈ ਓ।
ਮੇਰੀ ਗੱਲ ਸੁਣਿਆ ਤਾਂ ਦਿਮਾਗ ਤੇ ਨਹੀਂ ਖਰਾਬ ਹੋ ਗਿਆ?
ਤੇ ਗੱਡੀ ਵੀ ਕਹਿਣ ਡਿਆ ਜੇ ਮੈਂ ਖੜਨੀ ਆ, ਤੇ ਮੈਂ ਕਿਹਾ ਮੈਨੂੰ ਨੀ ਇਸ ਗੱਲ ਦਾ ਪਤਾ, ਆਪਣੇ ਪਿਓ ਨਾਲ ਗੱਲ ਕਰ। ਮੁੜ ਕੇ ਤੂੰ
ਗੱਡੀ ਤੇ ਨਹੀਂ ਹੈ ਮਿਲਣੀ, ਗੱਡੀ ਤੇ ਮੈਂ ਖੜਨੀ ਹੈ, ਨਾਲ ਜਾਣਾ ਲਵਲੀ ਨੇ ਤੇ ਅਸੀਂ ਪੈਸੇ ਲੈਣ ਜਾਣਾ। ਗੱਡੀ ਤੇ ਨਹੀਂ ਇਹਨੂੰ ਮਿਲਣੀ। ਜੇ ਤਾਂ ਮੋਟਰਸਾਈਕਲ ਇਹਨੇ ਖੜਨਾ ਤੇ ਠੀਕ ਆ, ਨਹੀਂ ਤੇ ਬੱਸੇ ਚੱਲ ਜੇ।
ਆਪੇ ਗੱਲ ਕਰ ਲਓ।
ਤੇ ਪੈਸਾ ਨਹੀਂ ਇਹਨੂੰ ਮੈਂ ਕੋਈ ਦੇਣਾ।
ਉਹ ਢਿੱਲਾ ਜਿਹਾ ਮੂੰਹ ਕਰਕੇ ਮੇਰੇ ਵੱਲ ਆ ਜਾਂਦਾ ਵਾ, ਤੇ ਮੈਂ ਪੈਸੇ ਦੇ ਦਿੰਨੀ ਆ ਤੇ ਤੁਸੀਂ ਬਾਅਦ ਚ ਮੈਨੂੰ ਝਿੜਕਣ ਡੈ ਪੈਂਦੇ ਜੇ ਵੀ ਤੂੰ ਭੂਏ ਚੜਾਇਆ ਵਾ। ਦੱਸੋ ਮੈਂ ਵੀ ਹੁਣ ਕੀ ਕਰਾਂ?
ਜਦੋਂ ਤੂੰ ਉਹਨੂੰ ਹਜ਼ਾਰ ਰੁਪਈਆ ਫੜਾਇਆ ਵਾ ਤੇ ਉਹ ਕੱਲ ਹੀ ਫੜਾਇਆ? ਤੂੰ ਕਹਿੰਦੀ ਵੀ ਆਪਣੇ ਪਿਓ ਕੋਲ ਲੈ ਲੈ, ਮੇਰੇ ਕੋਲ ਹੈ ਨਹੀਂ ਆ ਪੁੱਤ, ਮੇਰੇ ਕੋਲ ਇੰਨੇ ਪੈਸੇ ਕਿੱਥੋਂ ਆਉਣੇ ਆ? ਜਦੋਂ ਤੂੰ ਫੜਾ ਦਿੰਦੀ, ਉਹ ਚੁੱਪ ਕਰਕੇ ਲੈ ਕੇ ਉਹਨੇ ਗਾਂਹ ਜਾਂਦਾ।
ਅਜੇ ਗਿਆ ਨਹੀਂਗਾ, ਇੱਥੇ ਹੀ ਬੈਠਾ ਵਾ।
ਆਰਾਂ ਤੇ ਫਿਰ ਮੇਰੇ ਵੱਲ ਕਰ ਦੇਣਾ ਇਲਾਜ ਇਹਦਾ।
ਆਹੋ, ਗੱਡੀ ਆਪਣੀ ਮਰਜ਼ੀ ਵੇਖ ਲਓ ਦੇਣੀ ਕਿ ਨਹੀਂ ਦੇਣੀ। ਮੈਂ ਤੁਹਾਨੂੰ ਕਿਹਾ ਵੀ ਆਪਣੇ ਪਿਓ ਨੂੰ ਪੁੱਛ ਲਾ, ਮੈਨੂੰ ਪੁੱਛ ਕੇ ਨਾ ਗੱਡੀ ਖੜੀ। ਮੁੜ ਕੇ ਮੈਂ ਤੇਰਾ ਝਿੜਕਾਂ ਖਾਂਦੀ ਰਹਿੰਦੀ ਆ।
ਨਹੀਂ ਰਮਨ, ਗੱਡੀ ਨਹੀਂ ਮੈਂ ਦੇਣੀ, ਆਪੇ ਉੱਥੋਂ ਮੋਟਰਸਾਈਕਲ ਲੈ ਜਾਂਦਾ ਤੇ ਚੱਲ ਜਾਂਦਾ। ਤੇ ਮੈਂ ਤਾਂ ਹੁਣ ਲਵਲੀ ਨੂੰ ਲੈ ਕੇ ਤੇ ਉੱਧਰ ਨੂੰ ਜਾਣਾ।
ਪਤਾ ਨਹੀਂ ਕੀ ਸੋਚਦਾ ਵਾ, ਇਹਨੂੰ ਸਮਝ ਹੀ ਨਹੀਂ ਆ ਵੀ ਮੈਂ ਘਰ ਦਾ ਕੋਈ ਕੰਮ ਕਾਰ ਵੇਖਾਂ।
ਤੇ
ਜਨਮ ਦਿਨ ਤਾਂ ਤੁਰਿਆ ਹੀ ਰਹਿੰਦਾ ਰੋਜ਼ ਕਿਸੇ ਨਾ ਕਿਸੇ ਦਾ।
ਤੇਰੇ ਹੁੰਦਿਆਂ ਮੈਂ ਕਿੰਨਾ ਸਮਝਾਇਆ ਸੀ, ਉਹ ਲਵਲੀ ਦੇ ਨਾਲ ਰਿਹਾ ਕਰ। ਜੇ ਉਹ ਬੰਬੀ ਨੂੰ ਜਾਂਦਾ ਤੇ ਬੰਬੀ ਨੂੰ ਚੱਲ ਗਏ, ਜੇ ਘਰ ਆਉਂਦਾ ਤੇ ਘਰ ਚੱਲ, ਉਹਦੇ ਲਾਗੇ ਕੰਮ ਕੁਮ ਕਰਾਇਆ ਕਰ।
ਨਹੀਂ ਮੰਨਦਾ, ਹੁਣ ਅਸੀਂ ਵੀ ਕੀ ਕਰ ਸਕਦੇ ਆ।
ਇਹ ਮੂੰਹ ਲੱਲੂ ਜਿਹਾ ਵਾ, ਹੈ ਨਹੀਂ ਇਹਦਾ ਤੇਜ਼ ਤੂਜ ਨਹੀਂ ਆ।
ਲੱਲੂ ਨੀਗਾ, ਸਮਝ ਉਹਨੂੰ ਸਾਰੀ ਆ। ਵੇਖਿਆ ਸ਼ਹਿਰ ਕਿੱਦਾਂ ਜਾਂਦਾ ਵਾ, ਘਰ ਦੇ ਕੰਮ ਕਰਨ ਨੂੰ ਜੀ ਨਹੀਂ ਕਰਦਾ ਉਹਦਾ।
ਜਦੋਂ ਨਿੱਕੇ ਹੁੰਦੇ ਨੂੰ ਮੈਂ ਕਹਿੰਦੀ ਰਹੀ ਆ ਵੀ ਨਾਲ ਖੜਿਆ ਕਰੋ, ਉਦੋਂ ਕੋਈ ਨਹੀਂ ਪੜਦਾ ਵਾ ਪੜਦਾ ਵਾ। ਨਿੱਕੇ ਹੁੰਦੇ ਨਿਆਣੇ ਨੂੰ ਕੰਮ ਦੀ ਬੋਝਾ ਪੈ ਜਾਏ ਤੇ ਪੈ ਜੇ, ਮੁੜ ਕੇ ਨਹੀਂ ਪੈਂਦੀ।
ਰਮਨ ਨੂੰ ਮੈਂ ਕਿੱਥੇ ਲਈ ਫਿਰਾਂ ਦੱਸ? ਜੇ ਹੁਣ ਮੈਂ ਸ਼ਹਿਰ ਜਾਣਾ ਤੇ ਸ਼ਹਿਰ ਨਾਲ ਲਈ ਫਿਰਾਂ ਇਹਨੂੰ?
ਸ਼ਹਿਰ ਤੇ ਨਹੀਂ, ਬੰਬੀ ਤੇ ਜਾਂਦੇ ਜੇ, ਨੱਕਾ ਬੰਨਣ ਡਾਉਂਦਾ ਬੰਦਾ, ਸੌ ਕੰਮ ਹੁੰਦਾ ਵਾ, ਉਹਨੂੰ ਵੀ ਪਤਾ ਲੱਗੇ ਵੀ ਮੈਂ ਕੰਮ ਕਰਨਾ ਵਾ।
ਰਮਨ ਨਿਆਣਾ ਤੇ ਹੈ ਨਹੀਂ ਆ। ਹੁਣ ਲਵਲੀ ਆ ਤੇ ਉਹਨੂੰ ਕਿਹੜਾ ਮੈਂ ਦੱਸਣ ਡਿਆ, ਉਹਨੂੰ ਦਾ- ਪਤਾ ਨਹੀਂ ਆ ਵੀ ਨੱਕਾ ਕਿੱਦਾਂ ਬੰਨੀ ਦਾ ਤੇ ਕਿੱਦਾਂ ਨਹੀਂ।
ਉਹਦੇ ਸਿਰ ਤੇ ਜ਼ਿੰਮੇਵਾਰੀ ਪਈ ਆ ਨਾ, ਇਹਨੂੰ ਇਹ ਆ ਵੀ ਪਿਓ ਮੇਰਾ ਕਰ ਲੈਂਦਾ, ਮੈਨੂੰ ਲੋੜ ਹੀ ਨਹੀਂ ਗੀ ਕਰਨ ਦੀ ਕੰਮ। ਚੱਲ ਭਾਵੇਂ ਤੁਸੀਂ ਕਰਦੇ ਹੀ ਜੇ, ਪਰ ਜੇ ਇਹ ਨਾਲ ਕਰਾਵੇ ਉਹ ਕੰਮ ਸੌਖਾ ਹੋ ਜਾਂਦਾ ਵਾ।
ਤੇ ਪਿਓ ਨੇ ਵੀ ਕਿੰਨਾ ਕੁ ਚਿਰ ਕਰਾਉਣਾ?
ਚੱਲ ਹਾਂ, ਬੈਠਾ ਜੇ ਜਾ ਕੇ ਡਰਾਇੰਗ ਰੂਮ 'ਚ ਜਾਓ, ਕਰੋ ਗੱਲ ਉਹਦੇ ਨਾਲ, ਮੈਨੂੰ ਨਹੀਂ ਪਤਾ।
ਉਹਨੂੰ ਇੱਥੇ ਆਵਾਜ਼ ਮਾਰ ਲੈ, ਮੈਂ ਨਹੀਂ ਉਹਦੇ ਵੱਲ ਜਾਣਾ ਉੱਥੇ।
ਉੱਥੇ ਚੱਲ ਜਾਓ, ਦੱਸ ਇੱਥੇ ਕਿੱਥੇ ਆਵਾਜ਼ ਮਾਰ ਲਾਂ? ਉਹ ਬੈਠਾ ਜੇ, ਜਾਓ।
ਚੱਲ ਮੈਂ ਕਰਦਾ ਉਹਦੇ ਨਾਲ ਗੱਲ, ਲਹੂ ਪੀ ਲਿਆ ਇਹਨੇ।
ਗੱਲ ਨਹੀਂ ਕਰਨੀ, ਉਹਦਾ ਮੇਰੇ ਦੁਆਲੇ ਹੋਏ ਰਹਿੰਦੇ ਆ, ਤੂੰ ਭੂਵੇ ਚੜਾਇਆ, ਤੂੰ ਭੂਵੇ ਚੜਾਇਆ ਵਾ। ਹੁਣ ਗੱਲ ਕਰੋ ਆਪ ਨਾਲੇ, ਤੁਹਾਨੂੰ ਪਤਾ ਲੱਗੇ ਵੀ ਗਾੜੀਆਂ ਪੈਸੇ ਕਿੰਨੇ ਮੰਗਦਾ, ਕਿਹੜੀ ਚੀਜ਼ ਮੰਗਦਾ ਵਾ। ਢਿੱਲਾ ਜਿਹਾ ਮੂੰਹ ਬਣਾ ਕੇ ਆ ਜਾਂਦਾ, ਮੈਨੂੰ ਵੀ ਤਰਸ ਆ ਜਾਂਦਾ ਵੀ ਚੱਲ ਕੋਈ ਗੱਲ ਨਹੀਂ, ਇਹੋ ਉਮਰ ਵਾ, ਪਰ ਭੂਵੇ ਹੀ ਚੜਦਾ ਜਾਣ ਡਿਆ ਦਿਨੇ ਦੇਣੀ ਏ।
ਦਲਜੀਤ ਪੁੱਤ, ਕਿੱਥੇ ਚੱਲਿਆ ਵਾ ਡਿਆ ਸਾਫ਼ ਕਰਨ?
ਉਹ ਮੁੰਡਿਆ ਜਨਮ ਦਿਨ ਸੀ, ਉੱਥੇ ਚੱਲੇ ਸੀ।
ਉਹ ਮੇਰੀ ਗੱਲ ਸੁਣ, ਕੋਈ ਸ਼ਰਮ ਕਰਿਆ ਕਰ। ਅਜੇ ਪਰਸੋਂ ਤੂੰ ਪੈਸੇ ਲੈ ਕੇ ਗਿਆ ਹਾਂ ਵੀ ਮੈਂ ਜਨਮ ਦਿਨ ਤੇ ਜਾਣਾ, ਤੇ ਅੱਜ ਫੇਰ ਜਨਮ ਦਿਨ ਆ ਗਿਆ ਵਾ।
ਹਜ਼ਾਰ ਤੇ ਰੁਪਈਆ ਦਿੱਤਾ ਮੰਮੀ ਨੇ, ਕੀ ਕਰਾਂ ਦੱਸੋ ਉਹਦਾ ਹਜ਼ਾਰ ਰੁਪਏ ਦਾ ਮੈਂ?
ਹਜ਼ਾਰ ਰੁਪਈਆ ਪੈਸੇ ਨਹੀਂ ਆ? ਹਜ਼ਾਰ ਰੁਪਈਆ
ਤੇ ਹੋਰ
ਕਿੰਨੇ ਚਾਹੀਦੇ ਤੈਨੂੰ?
ਤਿੰਨ ਚਾਰ ਹਜ਼ਾਰ ਰੁਪਈਆ ਮੰਗਿਆ, ਹਜ਼ਾਰ ਰੁਪਈਆ ਮਿਲਿਆ ਸਾਰਾ ਹੀ।
ਮੇਰੀ ਗੱਲ ਸੁਣ ਲੈ, ਗੱਡੀ ਨਹੀਂ ਖੜਨੀ, ਮੈਂ ਤੇ ਲਵਲੀ ਨੇ ਜਾਣਾ ਕਿਤੇ ਕੰਮ।
ਉਹ ਮੈਂ ਗੱਡੀ ਤੇ ਜਾਣਾ, ਹੋਰ ਕਿੱਥੇ ਜਾਣਾ ਵਾ?
ਉਹ ਮੋਟਰਸਾਈਕਲ ਲੱਗਾ ਨਾ ਤੇ ਉੱਤੇ ਜਾਣਾ ਬਸ, ਇਹ ਨਹੀਂ ਖੜਨੀ ਗੱਡੀ।
ਮੈਂ ਗੱਡੀ ਤੇ ਜਾਣਾ ਵਾ।
ਗੱਡੀ ਨਹੀਂ ਆ ਮਿਲਣੀ, ਇੱਧਰ ਫੜਾ ਗੱਡੀ ਦੀ ਚਾਬੀ।
ਉਹ ਕੀ ਕਰਨੀ ਤੁਸੀਂ?
ਤੈਨੂੰ ਮੈਂ ਕਹਿ ਤਾ ਨਾ, ਫੜਾ ਇੱਧਰ।
ਚਾਬੀ ਨਹੀਂ ਨਾ ਦੇਣੀ ਤੇ ਮੈਂ ਨਹੀਂ ਜਾਣਾ ਫਿਰ, ਠੀਕ ਹੈ ਨਾ?
ਉਹ ਤੇਰੀ ਮਰਜ਼ੀ ਆ, ਉਹ ਮੋਟਰਸਾਈਕਲ ਲੱਗਾ, ਜਾਣਾ ਤੇ ਚੱਲ ਜਾ, ਨਹੀਂ ਤੇ ਭੱਜ ਜਾ ਇੱਥੋਂ। ਕਿੱਦਾਂ ਤੇ ਚੁੱਕੀ ਆ, ਰੋਜ਼ ਹੀ ਗੱਡੀ, ਰੋਜ਼ ਹੀ ਗੱਡੀ, ਹੋਇਆ ਕਿਤੇ ਲੈ ਹੀ ਗਏ। ਮਾਂ ਆਪਣੀ ਨੂੰ ਪੁੱਛ ਲੈਂਦਾ ਤੇ ਗੱਡੀ ਲੈ ਜਾਂਦਾ, ਮੇਰੇ ਤੱਕ ਤੇ ਆਉਂਦਾ ਹੀ ਨਹੀਂ ਇਹ। ਆਖੀ ਹੁਣ ਗੱਡੀ ਮੰਗ ਜੇ ਇਹ।
ਕੋਈ ਗੱਲ ਨਹੀਂ, ਮੈਨੂੰ ਤਾਂ ਗੁੱਸੇ ਹੋਣ ਡੇ ਹੋ ਨਾ, ਆਪ ਕਿੰਨੇ ਕੁ ਚੰਗੇ ਕੰਮ ਕਰਨ ਡੇ ਹੋ, ਲਵਲੀ ਦਾ ਘਰ ਬਰਬਾਦ ਕਰਨ ਡੇ ਤੁਸੀਂ, ਗੱਲਾਂ ਮਾਰਦੇ ਆ। ਕੋਈ ਗੱਲ ਨਹੀਂ, ਲਵਲੀ ਨੂੰ ਜਾ ਕੇ ਦੱਸਣਾ ਵਾ, ਇੰਨੇ ਵਿਆਜ ਨੂੰ ਪੈਸੇ ਲਿਆ ਕੇ ਦੇਣ ਡੇ, ਤੂੰ ਕਿੱਥੋਂ ਤਾਰਨਾ ਵਾ? ਜਾਣਾ ਲਵਲੀ ਵਾਲੀ। ਕਿੱਥੇ ਚੱਲਿਆ ਲਵਲੀ?
ਉਹ ਵੀਰ ਜੀ, ਹੋਇਆ ਕੀ ਆ, ਮੈਨੂੰ ਗੱਲ ਤੇ ਦੱਸੋ।
ਚੱਲਿਆ ਕਿੱਥੇ ਤੂੰ?
ਉਹ ਮੈਂ ਤਾਏ ਵੱਲ ਚੱਲਿਆ ਸੀ, ਉਹ ਕਹਿਣ ਡੇ ਪੈਸੇ ਲੈ ਆਈਏ ਅੱਜ ਜਾ ਕੇ।
ਜਿਹੜੇ ਪੈਸੇ ਲੈਣ ਚੱਲਿਆ ਉਹਨਾਂ ਨੂੰ ਵਿਆਜ ਪਤਾ ਕਿੰਨਾ ਲੱਗਣਾ ਵਾ?
ਉਹ ਵਿਆਜ ਦਾ ਤੇ ਮੈਨੂੰ ਪਤਾ ਵਾ, ਪਰ ਕੋਈ ਗੱਲ ਨਹੀਂ, ਤਾਰ ਦਾਂਗੇ ਹੌਲੀ ਹੌਲੀ।
ਪੰਜ ਪਰਸੈਂਟ ਦੇ ਹਿਸਾਬ ਨਾਲ ਵਾ।
ਸਾਲ ਦਾ ਨਾ ਸਾਢੇ ਤਿੰਨ ਲੱਖ ਰੁਪਇਆ ਬਣਾ ਛੇ ਲੱਖ ਨੂੰ, ਕਿੱਥੋਂ ਤਾਰੇਂਗਾ?
ਅੱਛਾ, ਸਾਲ ਦਾ ਇੰਨਾ ਬਣ ਜਾਣਾ ਵੀਰ ਜੀ?
ਹੋਰ ਵੇਖਿਆ ਨਾ, ਇਹਦੇ ਦੋ ਕਿੱਲੇ ਹੈਗੇ ਆ।
ਮੈਂ ਤਾਂ ਇੰਨੀਆਂ ਗੱਲਾਂ ਦਾ ਸੋਚਿਆ ਹੀ ਨਹੀਂ ਵੀ ਇੰਨਾ ਵਿਆਜ ਪੈ ਜਾਣਾ।
ਤੇ ਸੋਚਣਾ ਕਿੰਨੇ ਆ?
ਵੀਰ ਜੀ, ਮੈਂ ਤਾਂ ਇੰਨਾ ਸੋਚਿਆ ਹੀ ਨਹੀਂ ਤੇ ਨਾ ਮੈਨੂੰ ਇਹਨਾਂ ਗੱਲਾਂ ਦਾ ਪਤਾ ਹੀ ਆ। ਤਾਇਆ ਜੀ ਕਹਿਣ ਡੇ ਫਸਲ ਦੀ ਫਸਲ ਤਾਰ ਦਿਆ ਕਰਾਂਗੇ ਤੇ ਨਾਲੇ ਛੇ ਮਹੀਨੇ ਜਾਂਦੇ ਲੱਹ ਜਾਣੇ ਆ।
ਦੋ ਤੇਰੇ ਕੋਲ ਕਿੱਲੇ ਆ, ਕਿੱਥੋਂ ਤਾਰ ਲੇਗਾ ਤੂੰ?
ਆਹ ਇਹ ਵੀ ਗੱਲ ਤੁਹਾਡੀ ਠੀਕ ਆ ਉਦਾਂ।
ਕਿੰਨੀ ਕੁ ਹੁੰਦੀ ਫਸਲ ਦੋਵਾਂ ਕਿੱਲਿਆਂ ਦੀ?
ਚਲੋ ਕੋਈ ਗੱਲ ਨਹੀਂ, ਮੈਂ ਫਿਰ ਮਨਾ ਕਰ ਦਿੰਦਾ ਉਹਨਾਂ ਨੂੰ।
ਚੁੱਪ ਕਰਕੇ ਤੇ ਮਨਾ ਕਰ ਦੇ, ਥੋੜੇ ਰਿਸ਼ਤੇਦਾਰਾਂ ਕੋ ਫੜ ਲਾ, ਥੋੜੇ ਅਸੀਂ ਕਰ ਦਾਂਗੇ।
ਵੀਰ ਜੀ, ਤਾਏ ਨੂੰ ਮੈਂ ਤਿਆਰ ਕੀਤਾ ਵਾ, ਜਾਂ ਤੇ ਫਿਰ ਤੁਸੀਂ ਕਹਿ ਦਿਓ ਜਾ ਕੇ ਉਹਨਾਂ ਨੂੰ।
ਮੈਂ ਨਹੀਂ ਕਹਿਣਾ, ਤੂੰ ਆਪੇ ਜਾ।
ਚਲੋ ਕੋਈ ਗੱਲ ਨਹੀਂ, ਫਿਰ ਮੈਂ ਕਹਿ ਦਿੰਦਾ ਉਹਨਾਂ ਨੂੰ।
ਕਹਿ ਵਾ ਕਹਿ ਵਾ। ਹੁਣ ਪਤਾ ਲੱਗੂ ਨਾ ਮੰਮੀ ਹੋਣਾ ਨੂੰ ਨਾ ਪੈਸੇ ਦੇਣ ਦਾ ਨਤੀਜਾ। ਨਹੀਂ ਪੈਸੇ ਦੇਣੇ ਮੈਨੂੰ, ਹੁਣ ਲੱਗੂ ਪਤਾ ਤੁਹਾਨੂੰ।